ਸਾਰੀ ਦੁਨੀਆ ਨੂੰ ਪਤਾ ਹੈ ਕਿ ਕੁਛ ਨਹੀਂ ਨਾਲ ਜਾਣਾ, ਸਭ ਨੂੰ ਪਤਾ ਹੈ, ਫਿਰ ਵੀ ਦੌੜ ਕਾਹਦੀ ਹੈ? ਇਸ ਤੋਂ ਵਧੀਆ ਇਹ ਵਾਲੀ ਮੂਮੈਂਟ ਸੈਲੀਬ੍ਰੇਟ ਕਰਨ ਦਾ ਕੋਈ ਹੋਰ ਵੇ ਹੀ ਨਹੀਂ ਹੈਗਾ ਆਂਟੀ।
ਦੀ ਵੀ ਹੋਵੇ।
ਜੇ ਉਹਨੂੰ ਕੋਈ ਤਕਲੀਫ ਹੋਵੇ ਮੈਂ ਕਿੱਦਾਂ ਤੜਪੂੰਗਾ, ਤਾਂ ਫਿਰ ਦੂਜਿਆਂ ਦੀਆਂ ਪਰਿਵਾਰਾਂ ਨੂੰ ਵੀ ਦੇਖ ਕੇ ਥੋੜ੍ਹਾ ਜਿਹਾ ਤੜਪੋ।
ਹੋਈਆਂ ਇਹਨਾਂ ਦੀ ਹੈ।
ਤੁਹਾਡੀ ਐਨੀਵਰਸਰੀ ਕਿ ਤੁਹਾਡੀ? ਉਹ ਵਾਹ ਜੀ, ਇਸ ਤੋਂ ਵੱਡੀ ਤੇ ਖੁਸ਼ੀ ਵਾਲੀ ਚੀਜ਼ ਅਸੀਂ ਕੁਛ ਨਹੀਂ ਹੋ ਸਕਦੀ ਕਿ
ਇਹ ਤੇ ਮਤਲਬ ਕਿ ਬਰਥਡੇ ਸੀ ਦਸ ਨਵੰਬਰ ਦਾ, ਤਾਂ ਮੈਂ ਇਹਨਾਂ ਕੋਲ ਜਾ ਕੇ ਆਈ ਸੀ।
ਵਾਹ ਜੀ ਵਾਹ ਜੀ, ਬੜਾ ਸ਼ੁਕਰੀਆ ਆਂਟੀ। ਮਹਾਰਾਜ ਤੁਹਾਨੂੰ ਤੰਦਰੁਸਤੀ ਦੇਣ, ਖੁਸ਼ੀਆਂ ਦੇਣ ਤੁਹਾਡੇ ਘਰੇ, ਤੁਹਾਨੂੰ ਦੁਨੀਆ ਦੇ ਰੁਝੇਵਿਆਂ ਨਾਲ ਲੜਨ ਦਾ ਬਲ ਬਖਸ਼ਣ। ਇਹ ਤਾਂ ਮੈਂ ਨਹੀਂ ਕਹਿ ਸਕਦਾ ਕਿ ਤੁਹਾਡੀ ਜ਼ਿੰਦਗੀ ਹਮੇਸ਼ਾ ਹੀ ਸਹੀ ਚੱਲਦੀ ਰਹੇ, ਤਾਂ ਕਿਸੇ ਦੇ ਵੀ ਨਹੀਂ ਚੱਲਦੀ।
ਨਹੀਂ, ਉਹ ਤਾਂ ਅਪ ਡਾਊਨ ਤਾਂ ਆਉਂਦੇ ਰਹਿੰਦੇ ਨੇ।
ਹਾਂ, ਪਰ ਇਹ ਹੈ ਕਿ ਤੁਹਾਨੂੰ ਤਾਕਤ ਬਖਸ਼ੇ ਪਰਮਾਤਮਾ, ਜਿਹੜੀਆਂ ਦੁਆਵਾਂ ਦਾ, ਹਾਂ ਜਿਹੜਾ ਦੁਆਵਾਂ ਦਾ ਅਸਰ ਹੈ ਲੋਕਾਂ ਦੀ, ਇਹ ਤੁਹਾਨੂੰ ਮਿਲੇ।
ਏਦਾਂ ਹੀ ਸੇਵਾ ਕਰਦੇ ਰਹੀਏ,
ਕਿਸੇ ਨੂੰ ਖੁਸ਼ ਕਰਨਾ, ਕਿਸੇ ਦੇ ਦੁੱਖ ਟਾਈਮ 'ਚ ਉਹਦਾ ਦਰਦ ਸਮਝਣਾ, ਇਹੀ ਇਨਸਾਨ ਹੋਣ ਦੀ ਨਿਸ਼ਾਨੀ ਹੈ। ਤਾਂ ਤੁਸੀਂ ਅੱਜ ਆਏ ਹੋ।
ਪਰ ਜਰੀਆ ਤੁਹਾਡੇ ਵਰਗਾ ਵੀ ਚਾਹੀਦਾ ਨਾ।
ਅਰੇ ਨਹੀਂ ਨਹੀਂ ਮਹਾਰਾਜ, ਸਾਡੀ ਤਾਂ ਕੋਈ ਔਕਾਤ ਹੀ ਨਹੀਂ।
ਨਹੀਂ, ਤੁਸੀਂ ਅੱਗੇ ਲੱਗੋਗੇ ਤਾਂ ਅਸੀਂ ਮਗਰ ਮਗਰ ਹੈਗੇ ਆ।
ਤੁਹਾਨੂੰ ਹਾਂ ਉਹ ਜ਼ਰੂਰੀ ਹੈ, ਪਰ ਤੁਸੀਂ ਆਪਣੇ ਹੱਥੀਂ ਪਲੀਜ਼ ਇੱਕ ਇੱਕ ਸ਼ਾਲ, ਇੱਕ ਇੱਕ ਲੇਡੀਜ਼ ਨੂੰ ਲੇਡੀਜ਼ ਸ਼ਾਲ ਦੇ ਦਿਓ ਆਪਣੇ ਹੱਥੀਂ, ਤੇ ਜੈਂਟਸ ਨੂੰ ਜੈਂਟਸ ਸ਼ਾਲ ਦੇ ਦਿਓ।
ਨਹੀਂ ਤਾਂ ਪਤਾ ਨਹੀਂ ਹੁੰਦਾ ਨਾ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ, ਕਿੱਦਾਂ
ਸਾਰੇ ਲੰਗਰ ਛਕ ਕੇ ਬਹਿ ਜਾਣ ਇੱਕ ਵਾਰੀ, ਫਿਰ ਤੁਸੀਂ ਕਰ ਦਿਓ ਆਪਣੇ ਹੱਥੀਂ। ਠੀਕ ਹੈ, ਬੈਠੋ ਤੁਸੀਂ।
ਹਾਂਜੀ, ਉਹਦੇ 'ਚ ਜਰਾਬਾਂ ਵੀ ਹੈ, ਲੇਡੀਜ਼ ਲੇਡੀਜ਼ ਤੇ ਜੈਂਟਸ ਜਰਾਬਾਂ।
ਵਾਹ, ਇਹ ਵੀ ਦਿਓ ਜੀ, ਦਿਓ ਜੀ, ਦਿਓ ਜੀ। ਓ ਵਾਹ ਜੀ ਵਾਹ ਜੀ, ਵੈਰੀ ਗੁੱਡ, ਬਹੁਤ ਵਾਹ, ਬਿਲਕੁਲ ਬਿਲਕੁਲ।
ਇਹ ਲੇਡੀਜ਼ ਨੇ।
ਤੁਸੀਂ ਸਭ ਨੂੰ ਨਾ ਇੱਕ ਇੱਕ ਜਰਾਬ ਤੇ ਸਭ ਨੂੰ ਇੱਕ ਇੱਕ ਸ਼ਾਲ, ਜਿਹਨੂੰ ਜਿਹਨੂੰ ਜੋ ਜੋ ਚਾਹੀਦਾ ਤੁਸੀਂ ਦਿਓ। ਬੜਾ ਧੰਨਵਾਦ, ਬੈਠੋ ਪਲੀਜ਼ ਬੈਠੋ।
ਨਹੀਂ ਨਹੀਂ, ਧੰਨਵਾਦ ਨਹੀਂ, ਤੁਸੀਂ ਬਣਾਇਆ ਇਹ ਤਾਂ ਚਲੋ ਸਾਨੂੰ ਵੀ।
ਸ਼ੁਕਰੀਆ, ਸ਼ੁਕਰੀਆ। ਨਹੀਂ ਨਹੀਂ, ਤੁਹਾਡਾ ਆਸ਼ੀਰਵਾਦ ਹੈ। ਨਹੀਂ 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 ਮਹਾਰਾਜ, ਦੇਖੋ ਆਂਟੀ, ਜਿਹੜਾ ਗਿਆਨ ਹੈ ਨਾ, ਭਾਵੇਂ ਭਗਵਦ ਗੀਤਾ ਦਾ, ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ, ਰੌਲਾ ਅਮਲ ਦਾ। ਸਾਰੀ ਦੁਨੀਆ ਨੂੰ ਪਤਾ ਹੈ ਕਿ ਕੁਛ ਨਹੀਂ ਨਾਲ ਜਾਣਾ, ਸਭ ਨੂੰ ਪਤਾ ਹੈ, ਫਿਰ ਵੀ ਦੌੜ ਕਾਹਦੀ ਹੈ? ਦਸ ਦਸ ਸਾਲ ਦੀਆਂ ਰੋਟੀਆਂ ਜੋੜ ਕੇ ਬੈਠੇ ਨੇ। ਇੱਕ ਜਾਨਵਰ ਜਦੋਂ ਰੋਡ ਤੇ ਪਿਆ ਹੁੰਦਾ ਨਾ ਮਿੱਟੀ 'ਚ ਲਿਬੜ ਕੇ, ਉਹਨੂੰ ਪਤਾ ਨਹੀਂ ਹੁੰਦਾ ਕਿ ਮੈਨੂੰ ਸ਼ਾਮੀ ਰੋਟੀ ਮਿਲਣੀ ਕਿ ਨਹੀਂ ਮਿਲਣੀ, ਫਿਰ ਵੀ ਰੱਬ ਕਰਦਾ ਹੈ।
ਕੱਲ੍ਹ ਜਰੀਆ ਤੋਂ
ਸਾਡੇ ਵਾਲੇ ਇੰਨਾ ਖੋਹ ਖੋਹ ਕੇ ਲੋਕਾਂ ਨੂੰ, ਕਿਸੇ ਦਾ ਨੁਕਸਾਨ ਕਰ ਰਹੇ ਨੇ, ਕਿਸੇ ਨੂੰ ਹਰਟ ਕਰ ਰਹੇ ਨੇ, ਉਹਨਾਂ ਨੂੰ ਮਤਲਬ ਹੀ ਨਹੀਂ ਪਤਾ ਲੱਗਾ ਕਿ ਜ਼ਿੰਦਗੀ 'ਚ ਕਰਨ ਕੀ ਹੈ। ਸਾਡੇ ਕੋਲ ਪਤਾ ਨਹੀਂ ਵੀਹ ਵੀਹ ਪੱਚੀ ਪੱਚੀ ਸਾਲ ਦੀਆਂ ਰੋਟੀਆਂ ਤੈਅ ਨੇ, ਉਹ ਪਲਾਟ ਪਏ ਨੇ, ਉਹ ਐਫ ਡੀਆਂ ਪਈਆਂ ਨੇ, ਉਹ ਰੈਗੂਲਰ ਇਨਕਮ ਹੈ, ਫਿਰ ਵੀ ਦੇਖੋ ਤੁਸੀਂ ਇਨਸਾਨ ਕੁਛ ਛੱਡ ਨਹੀਂ ਰਹੇ। ਤੇ ਕੁਦਰਤ ਦੇਖੋ, ਸਭ ਨੂੰ ਪਤਾ ਮਰਨਾ, ਪਰ ਹਾਂ ਕਿਸੇ ਨੂੰ ਵੀ ਨਹੀਂ ਪਤਾ।
ਇਹ ਵੀ ਪਤਾ ਨਹੀਂ ਕੱਲ੍ਹ ਨੂੰ ਕੱਲ੍ਹ ਹੈ ਜਾਂ ਨਹੀਂ ਹੈ।
ਔਰ ਤੁਸੀਂ ਦੇਖੋ ਅੱਜ ਘੜੀ ਦਾ ਵੀ ਨਹੀਂ ਪਤਾ।
ਕੱਲ ਕੀ ਘੜੀ ਦਾ ਵੀ ਨਹੀਂ, ਘੜੀ ਦਾ ਵੀ,
ਔਰ ਦੁਨੀਆ ਦੇ ਲੋ ਤੁਸੀਂ ਜਿਹੜੇ ਕਿਹੜੇ ਕੰਮੀ ਲੱਗੀ ਹੋਈ, ਕਿਸੇ ਕੋਲ ਸਮਾਂ ਨਹੀਂ ਕਿਸੇ ਦਾ ਦੁੱਖ ਸੁਣਨ ਲਈ। ਔਰ ਬੜੀ ਖੁਸ਼ੀ ਹੋਈ ਤੁਸੀਂ ਆਏ ਹੋ ਜੀ।
ਪਰ ਨਹੀਂ,
ਤੁਹਾਨੂੰ ਵੀ ਖੁਸ਼ੀ ਹੋਈ।
Thank you, thank you, thank you, thank you.
ਸਾਨੂੰ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਨਹੀਂ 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 ਆਂਟੀ, ਤੁਹਾਡਾ ਆਸ਼ੀਰਵਾਦ ਹੈ, ਤੁਹਾਡਾ ਆਸ਼ੀਰਵਾਦ ਹੈ।
ਨਹੀਂ ਨਹੀਂ, ਮੈਂ ਅਠਾਈ ਜੂਨ ਨੂੰ ਵੀ ਆਈ ਸੀ, ਇਹਦੀ ਬੇਟੀ ਦਾ ਜਨਮ ਦਿਨ ਸੀਗਾ ਤੇ ਉਹਨਾਂ ਦੇ ਡਾਇਲਸਿਸ ਹੋ ਰਹੀ ਸੀ, ਅੱਗੇ ਹੀ ਲੜਕਾ ਬੈਠਾ ਤੇ ਇਹਨਾਂ ਦੀ ਸੇਵਾ ਲਵਾਈ ਸੀ।
ਅੱਛਾ ਜੀ, ਹਾਂਜੀ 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 ਜੀ ਜੀ ਜੀ। ਨਹੀਂ ਨਹੀਂ, ਬੜਾ ਸ਼ੁਕਰ ਹੈ ਜੀ।
ਹਾਂ, ਬੇਟੀ ਦਾ ਹੋਵੇ, ਇਹਦੇ ਬੇਟੇ ਦਾ ਹੋਵੇ, ਮੈਰਿਜ ਐਨਵਰਸਰੀ ਹੋਵੇ, ਕਿਸੇ ਦੀ ਵੀ ਹੋਵੇ।
ਇਸ ਤੋਂ ਵਧੀਆ ਇਹ ਵਾਲੀ ਮੂਮੈਂਟ ਸੈਲੀਬ੍ਰੇਟ ਕਰਨ ਦਾ ਕੋਈ ਹੋਰ ਵੇ ਹੀ ਨਹੀਂ ਹੈਗਾ ਆਂਟੀ,
ਹਾਂ, ਅਸੀਂ ਤਾਂ ਫਿਰ ਇੱਧਰ ਨੂੰ ਹੀ ਦੌੜੀਦਾ।
ਕਿਉਂਕਿ ਜਦੋਂ ਇਨਸਾਨ ਖੁਸ਼ ਹੁੰਦਾ ਨਾ, ਉਦੋਂ ਫਿਰ ਉਹ ਇਹ ਸੋਚਦਾ ਹੁੰਦਾ ਕਿ ਯਾਰ ਮੈਂ ਬਹੁਤ ਖੁਸ਼ ਹਾਂ ਯਾਰ, ਫਿਰ ਉਹ ਖੁਸ਼ ਕਰਨ ਵਾਲੇ ਪਾਸੇ ਤੁਰਨਾ ਚਾਹੀਦਾ ਉਹਨੂੰ ਕਿ ਯਾਰ ਚਲੋ ਕਿਸੇ ਦੀ, ਹਾਂ, ਕਿਉਂਕਿ ਜਦੋਂ ਕਿਸੇ ਦਾ ਬੱਚਾ ਐਡਮਿਟ ਹੁੰਦਾ, ਦੇਖੋ ਸਾਡੇ ਵੀ ਰਿਲੇਸ਼ਨ ਨੇ, ਮੇਰੀ ਵੀ ਮਦਰ ਹੈ, ਮੇਰੀ ਵੀ ਭੈਣ ਹੈ, ਜੇ ਉਹਨੂੰ ਕੋਈ ਤਕਲੀਫ ਹੋਵੇ ਮੈਂ ਕਿੱਦਾਂ ਤੜਪੂੰਗਾ, ਤਾਂ ਫਿਰ ਦੂਜਿਆਂ ਦੀਆਂ ਪਰਿਵਾਰਾਂ ਨੂੰ ਵੀ ਦੇਖ ਕੇ ਥੋੜ੍ਹਾ ਜਿਹਾ ਤੜਪੋ, ਹੈ ਨਾ।
ਹੂੰ ਖੁਸ਼ੀ ਵੰਡਣ ਨਾਲ ਵੱਧਦੀ ਹੈ,
ਇਨਸਾਨ ਤਾਂ ਉਹੀ ਹੈ ਨਾ ਜਿਹੜਾ ਕਿਸੇ ਨੂੰ ਦਰਦ 'ਚ ਦੇਖ ਕੇ ਥੋੜ੍ਹਾ ਜਿਹਾ ਤੜਪੇ। ਔਰ ਇਸ ਤੋਂ ਵੱਡੀ ਇਹ ਹੋਰ ਹੈ ਕਿ ਬੜਾ ਬੜੀ ਖੁਸ਼ੀ ਹੋਈ ਜੀ, ਬੜਾ ਧੰਨਵਾਦ।
ਇਹੀ ਇਨਸਾਨੀਅਤ ਹੈ, ਬਾਕੀ ਤਾਂ ਹਾਂ ਜਾਨਵਰ ਤਾਂ ਸਾਰੇ।
ਬੈਠੋ ਤੁਸੀਂ ਪਲੀਜ਼, ਬੈਠੋ ਪਲੀਜ਼, ਬੈਠੋ, ਪੰਜ ਮਿੰਟ ਬੈਠੋ ਬਸ।